ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟਾਂ ਦਾ ਬਲੌਗ ਨਹੀਂ ਲੈ ਕੇ ਆ ਰਹੇ ਕਿਉਂਕਿ ਥੋੜਾ ਜਿਹਾ ਕੰਮ ਜ਼ਿਆਦਾ ਤੀ, ਇਸ ਕਰਕੇ ਬਿਜੀ ਹੋ ਗਏ ਤੇ ਥੋੜਾ ਜਿਹਾ ਮੌਸਮ ਵੀ ਖਰਾਬ ਹੋਇਆ ਪਿਆ। ਤੇ ਆਪਾਂ ਨੇ ਧੋਤੀ ਹੈ ਜੀ ਤੂੜੀ ਵਾਲੀ ਕਣਕ। ਕੱਲ ਪਰਸੋਂ ਸ਼ਾਮ ਨੂੰ ਆਪਾਂ ਨੇ ਹਵਾ ਚੱਲਦੀ ਤੀ ਡਾਈ, ਜਿਹੜੀ ਤੂੜੀ ਵਾਲੀ ਸਾਰੀ ਕਣਕ ਡਾਈ। ਕੱਲ ਝਾਰ ਡਾਇਆ ਜਿਹੜਾ ਮੰਡੀ ਚੋਂ ਲਿਆਂਦਾ ਤੀ, ਅੱਜ ਉਹ ਧੋ ਲਈ, ਸਾਰਾ ਕੰਮ ਨਿਬੇੜ ਲਿਆ। ਤੇ ਮੈਨੂੰ ਦੋ ਕੁ ਦਿਨ ਵਧੀਆ, 3-4 ਦਿਨ ਮੇਰੀ ਲੱਤ ਠੀਕ ਰਹੀ ਹੈ। ਹੁਣ ਫੇਰ ਮੈਂ ਉਹੀ ਕੰਮ ਕਰਕੇ ਪਰਹੇਜ਼ ਨਹੀਂ ਰੱਖਿਆ ਗਿਆ। ਕੀ ਕਰੀਏ ਜੀ, ਉੱਤੋਂ ਰੋਜ਼ ਬੱਦਲ ਹਨੇਰੀ ਚੜ੍ਹ ਕੇ ਆ ਜਾਂਦਾ। ਇਹ ਵਿਹੜੇ ਦੇ ਵਿੱਚ ਪਈ ਤੀ, ਬੋਰੀਆਂ 'ਚ ਖਰਾਬ ਹੋਈ ਜਾਂਦੀ ਤੀ। ਦੇਖੋ ਜੀ, ਇਹ ਸਵੇਰੇ ਅਸੀਂ ਧੋਤੀ, ਹੁਣ ਇਹਨੂੰ ਇਕੱਠੀ ਕਰ ਦਿੰਦੇ ਹਾਂ। ਮੌਸਮ ਖਰਾਬ ਹੋਇਆ ਪਿਆ, ਨਹੀਂ ਪਤਾ ਹਨੇਰੀ ਆ ਜੇ, ਬੱਦਲਵਾਈ ਬਹੁਤ ਹੋਈ ਪਈ ਹੈ, ਫਿਰ ਇਹ 'ਚ ਸਾਰੇ 'ਚ ਰੇਤਾ ਭਰ ਜੂ। ਲੈ ਆਪਾਂ ਤਾਂ ਉਹ ਵੀ ਧਰਨੀ ਆ ਰਿੱਝਣੇ ਚੁੱਲ੍ਹੇ ਤੇ, ਮੱਛਰਦਾਨੀ ਇਕੱਠੀ ਕਰਨ ਵਾਲੀ ਹੈ। ਪਿੰਦਰ ਆ ਜਾ। ਤੇ ਇੱਧਰ ਹੁਣ ਇਹਨੂੰ ਐਂ ਢੱਕ ਦਾਂਗੇ ਆਪਾਂ ਤੜਕੇ, ਫੇਰ ਇਹਦੇ ਉਹਨੂੰ ਧੁੱਪ ਆ ਗਈ ਜੇ ਪਾ ਦਾਂਗੇ। ਐਂ ਬਣਾ ਦੋ। ਆਹ ਕੀ ਹੈ ਗਿੱਲਾ ਜਿਹਾ? ਓਹੋ, ਮੈਂ ਆਖਿਆ ਕਿਤੇ ਕਣੀਆਂ ਆ ਗਈਆਂ, ਉਹ ਡੱਬੀ 'ਚ ਡਿੱਬ ਗਿਆ। ਦੇਖੋ ਜੀ, ਆਹ ਆਪਾਂ ਨੇ ਚਾਰ ਬੋਰੀਆਂ ਝਾਰ ਕੇ, ਝਾਰ ਵਾਲੀਆਂ ਜਿਹੜਾ ਮੰਡੀ 'ਚੋਂ ਆਇਆ ਤੀ, ਸਾਫ਼ ਕਰਕੇ ਲਾਤੀਆਂ ਇੱਥੇ। ਹਜੇ ਆਪਣੀਆਂ ਆਹ ਰਹਿੰਦੀਆਂ ਨੇ, ਮਹੀਨੇ ਦਾ ਦਾਣਾ ਹੋ ਗਿਆ ਮੱਝਾਂ ਦਾ। ਇਸ ਤੋਂ ਬਾਅਦ ਹਜੇ ਅਸੀਂ ਨੇ ਕਾਬਲੀ ਛੋਲੇ ਭਿਉਂਤੇ ਹੋਏ ਨੇ, ਦਾਲ ਰਿੱਝਣੀ ਧਰਨੀ ਹੈ। ਤੇ ਹਸਪਰੀਤ ਗਈ ਗੱਡੀ ਸਿੱਖਣ। ਤੇ ਦੇਖੋ ਜੀ, ਇੱਧਰ ਆਪਣੇ ਬੁਟੀਕ ਦੀ ਕਰ ਲਈ ਥੋੜੀ ਜਿਹੀ ਸੈਟਿੰਗ। ਇੱਥੇ ਨਾ ਚੁੰਨੀ ਪਾ ਦਿੰਦੇ ਆ ਕੱਪੜਿਆਂ ਦੇ ਉੱਤੇ, ਰੇਤਾ ਪੈਂਦਾ ਸੀ। ਤੇ ਤੁਸੀਂ ਇੰਨੇ ਅਗਲੀਆਂ ਵੀਡੀਓ ਦੇ ਵਿੱਚੋਂ ਲੈ ਕੇ ਸਕਰੀਨਸ਼ਾਟ ਸੂਟ ਬੁੱਕ ਕਰੋ ਜੀ। ਉਸ ਤੋਂ ਬਾਅਦ ਆਪਾਂ ਕੱਲ ਨੂੰ ਨਵੀਂ ਬਲੌਗਿੰਗ ਨਵੇਂ ਫੈਬਰਿਕ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਵੀਡੀਓ। ਇੱਧਰ ਆਪਣੇ 8-10 ਪਾਰਸਲ ਨੇ ਜਿਹੜੇ ਕੱਲ ਨੂੰ ਲਾਉਣੇ ਨੇ, ਹਜੇ ਇਹਨਾਂ 'ਚ ਐਡਰੈਸ ਲਿਖ ਕੇ ਪਾਉਣ ਵਾਲਾ ਪਿਆ ਹੈਗਾ। ਤੇ ਕਾਫੀ ਵੀ ਹਜੇ ਪਾਰਸਲ ਪੈਕਿੰਗ ਕਰਨ ਵਾਲੀ ਹੈ ਇਹਨਾਂ ਦੀ। ਤੇ ਹੁਣ ਵਿਹਲੇ ਹੋ ਕੇ ਅੱਜ ਮੈਂ ਥੱਕ ਗਈ, ਪਰ ਮੈਂ ਹਲਕਾ ਫੇਰ ਵੀ ਵਿੱਚ ਦੀ ਮਾੜਾ ਮੋਟਾ ਵਜਨ ਚੱਕਿਆ ਜਾਂਦਾ, ਹਲਕਾ ਫੁਲਕਾ ਜਿਹਾ ਕੰਮ ਕਰਦੀ ਹਾਂ, ਪਰ ਸਰਦਾ ਨਹੀਂ। ਇੱਧਰ ਮਿੰਦਰ ਆ ਜਾ, ਆ ਜਾ ਭੱਜਿਆ, ਚੱਲ ਉਹ ਕਰ, ਆ ਜਾ ਭੱਜਿਆ ਕਰ।
ਮੈਨੂੰ ਤਾਂ ਲੱਗਦਾ ਬੰਨ੍ਹ ਕੇ ਪੰਡਾ ਰੇਹੜੀ ਤੇ ਧਰ ਦਾਂਗੇ ਜੇ ਤਾਂ ਮੀਂਹ ਆਉਣ ਲੱਗਿਆ।
ਨਾ ਨਾ, ਰੇਹੜੀ ਤੇ ਕੌਣ ਚੱਕ ਕੇ ਧਰੂ? ਜਿਹਦੀ ਮਾੜੀ ਮੋਟੀ ਟੂਈ ਚੱਲਦੀ ਉਹ ਵੀ ਖੜ ਜੂ। ਇਹਨੂੰ ਇੱਥੇ ਹੀ ਆਈਂ ਗੰਢਾਂ ਦੇ ਦੋ ਉੱਪਰ, ਇੱਧਰ ਨੂੰ ਕਰ ਦਿੰਦੇ ਆ ਕੰਧ ਨੂੰ ਖਿੱਚ ਕੇ। ਮੀਂਹ ਆ ਗਿਆ, ਪੱਲੀ 'ਚ ਕਿਹੜਾ ਮੀਂਹ ਪੈਂਦਾ? ਹਵਾ ਨਹੀਂ ਪੈਂਦਾ, ਹਵਾ ਨਹੀਂ ਪੈਂਦਾ, ਪਾਣੀ ਨਹੀਂ ਵੜਦਾ ਪੱਲੀਆਂ 'ਚ।
ਆ ਜਾ ਪਿੰਦਰ, ਪੰਡਾ ਬਣਾ ਦੇ ਰੇਹੜੀ ਇੱਕ ਪਾਸੇ ਕਰ ਦਾਂਗੇ।
ਆ ਜਾ ਬਾਈ, ਨਾਲੇ ਮੈਂ ਇਸ ਦੀ ਲੇਟੀ ਭਿਉਣ ਵਾਲੀ ਰਹਿ ਗਈ ਅਜੇ।
ਵਿੱਚ ਹੀ ਉਹ ਲਾ ਕੇ, ਵਿੱਚ ਹੀ ਆਹ ਲਾ ਕੇ ਤਾਂ ਹੋਊ 10 ਮਣ। ਡੇਢ ਡੇਢ ਮਣ ਇੱਕ ਉਹ 'ਚ। ਡੇਢ ਡੇਢ ਤਿੰਨ, ਤਿੰਨ ਤੇ ਤਿੰਨ 6 ਮਣ ਹੋ ਗਈ, 4 ਮਣ ਉਹ, 10 ਮਣ ਹੋ ਗਈ। ਤੂੰ ਉਹ ਪਾ ਕੇ ਆ। ਲੋਰ ਕਿੱਥੇ ਗਈ? ਲੈ ਨੇਰੀ ਤਾਂ ਆਊਂ ਆਊਂ ਕਰਦੀ ਆ, ਆਪਣੇ ਕਾਬਲੀ ਛੋਲੇ ਕਿਤੇ ਵਿੱਚ ਵਿਚਾਲੇ ਨਾ ਰਹਿ ਜਾਣ। ਉਹ ਬੋਰੀਆਂ ਤਾਂ ਮੰਡੀ 'ਚ ਦੇ ਕੇ ਆਉਣੀਆਂ ਨੇ, ਪੁੱਛਿਆ ਤੀ ਮੈਂ, ਕਹਿੰਦਾ ਫੜਾ ਆਉਣੀਆਂ ਨੇ ਤਾਂ ਦੇਣੀਆਂ ਨੇ। ਹਜੇ ਮੰਡੀ ਢੋਲ ਵਾਲੀ ਕਣਕ ਲਿਆਉਣੀ ਆ ਚੱਕ ਕੇ, ਢੋਲ ਰਹਿ ਗਿਆ ਕੱਲਾ ਭਰਨ ਵਾਲਾ। ਸਭੀ ਚੱਲ ਕੰਮ ਕਰ ਤੂੰ ਵੀ, ਸਾਰਾ ਦਿਨ ਸੁੱਤਾ ਪਿਆ ਰਹਿਣਾ, ਅੰਦਰ ਬਾਹਰ ਨਿਕਲ ਕੇ ਆ ਜਾਣਾ ਫਿਰ ਆਰਾਮ ਨਾਲ। ਇਹਨੂੰ ਐ ਵੀ ਬਾਹਰੇ ਜਾਣਗੇ। ਲੈ ਉਹ ਇਕੱਠੀਆਂ ਕਰਕੇ ਬਣਾ ਦੇ ਪੰਡਾਂ ਮਾਮੇ ਨਾਲ।
ਐਂ ਦੱਸ ਪਿੰਦਰ, ਕਿਹੜੀ ਚ ਜ਼ਿਆਦੇ ਆ?
ਇੱਕ ਤਾਂ ਐ ਚ ਜ਼ਿਆਦੇ ਆ। ਉਹ ਥੱਲੇ ਦੇ ਰੇਤੇ ਢੇਰੀ ਲਾਈ ਪਈ ਆ।
ਹਾਂ, ਲਾਈ। ਅੱਜ ਵੱਡਾ ਪੱਲਾ ਕੱਢ ਕੇ ਨਾ, ਉਹ ਤੇ ਪਾਉਂ ਸਾਰੀ।
ਉਹਨੂੰ ਵੀ ਧੋਣ ਵਾਲਾ ਕਰਦੀ ਹੁਣ, ਅੱਧ ਸੁੱਕੀ ਤਾਂ ਹੋ ਗਈ ਬਸ, ਕੱਲ੍ਹ ਦੀ ਧੁੱਪ ਲੱਗ ਕੇ ਇਹ ਕੱਲ੍ਹ ਨੂੰ ਆਥਣੇ ਬੋਰੀਆਂ 'ਚ ਪਾ ਦਾਂਗੇ। ਹੁਣ ਫਿਰ ਪੱਲਾ ਧੋਂਦੇ ਫਿਰੀ ਜਾਵਾਂਗੇ ਆਪਾਂ। ਚਲੋ ਵੀ। ਪੀਤੀ ਨੇ ਅੱਧਾ ਕਵਰ ਲਾਹਿਆ ਗੱਡੀ ਤੋਂ, ਅੱਧਾ ਹੀ ਰੱਖ ਕੇ 10 ਮਿੰਟ ਲਾ ਕੇ ਉਹਨੂੰ ਐਂ ਤੀ ਫਿਰ ਮੈਥੋਂ ਪੈਣਾ ਐ ਨਹੀਂ, ਫਿਰ ਇਹ ਗਾਲਾਂ ਦੇਣਗੇ ਮੈਨੂੰ। ਚਲੋ ਬਈ, ਚਲੋ ਬਈ, ਚਲੋ। ਇਹਨਾਂ ਨੂੰ ਐਂ ਇੱਥੇ ਹੀ ਰੱਖੋਗੇ ਕਿ ਖਿੱਚ ਕੇ ਇੱਧਰ ਇੱਧਰ ਕਰੋਗੇ?
ਕਿੱਥੇ ਜਾਂ ਤਾਂ ਫਿਰ ਹੁਣ ਆਈਂ ਪਈਆਂ ਰਹਿਣ ਦੇ, ਹੋਰ ਫਿਰ ਹੁਣ ਕੀ ਆ?
ਨਾ ਨਾ, ਐਂ ਪਾਣੀ ਨਹੀਂ ਜਾਂਦਾ, ਐਂ ਕਹਿੰਦੀ ਵੀ ਜੇ ਇੱਧਰ ਇੱਕ ਸਾਈਡ ਕਰ ਦਿਓ ਸਾਰੀਆਂ ਨੂੰ, ਰਾਤ ਨੂੰ ਤੁਸੀਂ ਇੱਥੇ ਮੰਜਾ ਨਹੀਂ ਡਾਹੋਗੇ? ਹੈਂ?
ਇੱਧਰ ਕਰਨਾ ਨਹੀਂ।
ਹਾਂ, ਇੱਧਰ ਨੂੰ ਹੀ ਕਰ ਦਿਓ ਚਾਰੇ। ਆਹ ਤਾਂ ਨਹੀਂ ਚੱਕੀ ਜਾਣੀ, ਇਹ ਤਾਂ ਪਈ ਰਹਿ, ਇਹ ਪਰ ਖਿੱਚਿਆ। ਇਹਨੂੰ ਉੱਧਰ ਨੂੰ ਖਿਚਾ ਦੇ ਪਿੰਦਰ। ਉਹ ਪਰਾਂ ਲਾ ਦੇ, ਪਰਾਂ ਲਾ ਦੇ, ਪਰਾਂ ਲਾ ਦੇ। ਉੱਤੇ ਨਾ ਧਰੋ, ਗਿੱਲੀ ਹੋ ਜੂ ਤਾਂ ਵਾ ਕੇ। ਥੱਲੇ ਧਰੋ, ਥੱਲੇ। ਸਮਾਰ ਕੇ ਜੇ ਪੂਰੀ ਕਰੜੀ ਧੁੱਪ ਹੁੰਦੀ ਹੈ ਤਾਂ ਅੱਜ ਹੀ ਸੁੱਕ ਜਾਂਦੀ। ਬਹੁਤ ਫਰਕ ਪਿਆ ਪਿਆ। ਇਹ ਤਾਂ ਨਹੀਂ ਚੱਕੀ ਜਾਣੀ, ਇਹਨੂੰ ਤਾਂ ਖਿੱਚ ਲਓ ਪਹਿਲਾਂ, ਫਰਸ਼ ਤੇ ਚੜ੍ਹਾ ਲਓ। ਪੱਲੀ ਆਈ। ਇਹ ਜ਼ਿਆਦੇ ਹੈ। ਦੇਖੀ ਥੱਲੇ ਗਿੱਲੀ, ਹਾਏ। ਐਂ ਕੀ ਤੂੜੀ ਦੀ ਪੰਡ ਆ, ਇੰਨਾ ਖਿੱਚਣ ਨੂੰ ਐਂ ਲੈ ਜਾਂਦੇ ਨੇ ਇਹਨੂੰ। ਚਲੋ ਵੀ, ਆਹ ਦਾਣੇ ਜੀ ਇਕੱਠੇ ਕਰਨ ਵਾਲੇ ਨੇ। ਨਾਲੇ ਪਿੰਦਰ, ਮੈਂਸ ਦੀ ਲੇਟੀ ਪਿਓ ਬਾਈ। ਇੱਧਰ ਨੂੰ ਇੱਕ ਸਾਈਡ ਕਰ ਦੋ। ਐ ਨਹੀਂ, ਇੱਕ ਹੱਥ ਨਾਲ ਨਹੀਂ, ਇੱਕ ਹੱਥ ਨਾਲ ਨਹੀਂ ਚੱਕੀ ਜਾਣੀ, ਇਹ ਭਾਰੀ ਹੈ।
ਚੱਕੋ ਬਈ, ਆਹ ਇਕੱਠੇ ਕਰ ਦੇ ਮਾਮਾ ਝਾੜੂ ਨਾਲ, ਵਿੱਚ ਜੇ ਪਾ ਦੇ, ਪੈਰਾਂ ਥੱਲੇ ਆਉਣਗੇ ਦਾਣੇ। ਅੰਨ ਭਗਤ।
ਕੁਛ ਨਹੀਂ, ਉਧਰ ਚੁੱਕ ਕੇ ਸੁੱਟ ਆਵਾਂਗੇ ਭਾਵੇਂ।
ਇਹਨੂੰ ਕੀ ਹੁੰਦਾ ਹੈ? ਲੈ, ਇੰਨਾ ਕਿੰਨਾ ਕੁ ਸੁੱਟੇਂਗਾ, ਪਹਿਲਾਂ ਬਥੇਰੇ ਡੋਲ੍ਹ ਤੇ। ਚਲੋ ਜੀ, ਕਣਕ ਆਪਾਂ ਨੇ ਇਕੱਠੀ ਕਰਤੀ। ਹੁਣ ਮਾਮਾ ਮਚਾਉਂਦਾ ਅੱਗ, ਉਹ ਵਿਚਾਰਾ ਮੈਨੂੰ ਰੈਸਟ ਦਿਵਾਉਣ ਤੇ ਆਇਆ, ਨਾਲੇ ਫਿਰ ਵੀ ਮੈਂ ਥੋੜ੍ਹਾ ਮੋਟਾ ਕੰਮ ਕਰ ਹੀ ਦਿੰਦੀ ਹਾਂ ਨਾਲ ਲੱਗ ਕੇ, ਕਿਉਂ ਸਰਦਾ ਨਹੀਂ ਹੁੰਦਾ ਫਿਰ, ਉਹ ਵਿਚਾਰਾ ਇਕੱਲਾ ਔਖਾ ਹੋਈ ਜਾਂਦਾ। ਤੇ ਆਪਣੇ ਹਸਪਰੀਤ ਦਾ ਆ ਗਿਆ ਜੀ ਰਿਜ਼ਲਟ ਪਲੱਸ 2 ਚੋਂ। ਉਹ ਨਾਲੇ ਗੱਡੀ ਸਿੱਖਦੀ ਹੈ, ਗੱਡੀ ਸਿੱਖਣ ਗਈ ਹੋਈ ਹੈ, ਨਾਲੇ ਉਹ ਆਪਦੀ ਮੈਡਮ ਨੂੰ, ਟਿਊਸ਼ਨ ਵਾਲੀ ਨੂੰ ਡੱਬਾ ਦੇਣ ਗਈ ਹੈ। ਵਧੀਆ ਨੰਬਰ ਲੈ ਕੇ ਪਾਸ ਹੋ ਗਏ ਜੀ ਬੱਚੇ। ਚਲੋ ਵਧੀਆ, ਅੱਗੇ ਦੇਖਦੇ ਹਾਂ ਹੁਣ ਕੀ ਬਣਦਾ। ਹਜੇ ਤਾਂ ਅਗਸਤ ਤੱਕ ਕਲਾਸਾਂ ਨਹੀਂ ਲੱਗਣੀਆਂ। ਬੀਕਾਮ ਦੀ ਸਲਾਹ ਹੈ ਜੀ ਕਰਾਉਣ ਦੀ, ਉਹਦਾ ਬਾਹਰ ਜਾਣ ਦਾ ਹਜੇ ਕੋਈ ਮਨ ਨਹੀਂ ਬਣ ਰਿਹਾ। ਤੇ ਬਾਕੀ ਦੇਖਦੇ ਹਾਂ ਅੰਨ ਜਲ ਕਿੱਥੇ ਦਾ ਹੋਊਗਾ, ਹੈ ਨਾ। ਪਲੱਸ 2 ਹੋ ਗਈ ਕਲੀਅਰ, ਹੁਣ ਅੱਗੇ ਦੇਖਾਂਗੇ ਜੀ, ਹੈ ਨਾ। ਪਤਾ ਕੀ ਹੈ, ਜਦੋਂ ਬੱਚਾ ਹੁੰਦਾ ਜੀ, ਉਹ ਜਦੋਂ ਬੱਚਾ ਹੈ ਨਾ ਛੋਟਾ ਹੁੰਦਾ, ਉਦੋਂ ਆਪਣੀ ਟੈਨਸ਼ਨ ਖਤਮ ਹੁੰਦੀ ਹੈ ਵੀ ਅਜੇ 12ਵੀਂ ਤੱਕ ਕੋਈ ਚੱਕਰ ਨਹੀਂ, ਕਿਤੇ ਮਰਜ਼ੀ ਪੜ੍ਹੀ ਜਾਵੇ। ਉਸ ਤੋਂ ਬਾਅਦ ਹੁਣ ਜ਼ਮਾਨੇ ਦੇ ਹਿਸਾਬ ਨਾਲ ਬਹੁਤ ਟੈਨਸ਼ਨ ਹੋ ਜਾਂਦੀ ਹੈ ਵੀ ਹੁਣ ਬੱਚੇ ਨੂੰ ਕੀ ਕਰਾਈਏ, ਕੀ ਨਾ ਕਰਾਈਏ। ਹੁਣ ਬਾਹਰ ਦੀ ਪ੍ਰੋਬਲਮ ਵੀ ਹੈ ਨਾ, ਸੁਣ ਕੇ ਔਖਾ ਲੱਗਦਾ ਵੀ ਐਂ ਹੋਇਆ, ਐਂ ਹੋਇਆ, ਬੱਚੇ ਨਹੀਂ ਭੇਜਣ ਨੂੰ ਜੀਅ ਕਰਦਾ। ਬਾਕੀ ਜਿੱਥੇ ਅੰਨ ਜਲ ਹੋਇਆ ਜੀ, ਉਹ ਬਣ ਜੂਗਾ। ਹੁਣ ਹਜੇ ਉਹ 2 ਮਹੀਨੇ ਵਿਹਲੀ ਸੀ, ਉਹ ਕਹਿੰਦੀ ਮੈਂ ਗੱਡੀ ਸਿੱਖਣੀ ਹੈ। ਚਲੋ ਜੀ, ਉਹਨੂੰ 10 ਕੁ ਦਿਨ ਹੋ ਗਏ ਜਾਂਦੀ ਨੂੰ, ਮਹੀਨਾ ਕੁ ਲਾ ਲੂਗੀ। ਚਲ ਫਿਰ ਉਹ ਤੋਂ ਬਾਅਦ ਘਰੇ ਆਹ ਮਾੜੀ ਜਿਹੀ ਕੋਸ਼ਿਸ਼ ਕਰਕੇ ਉਦੋਂ ਨੂੰ ਸਰਦਾਰ ਜੀ ਵਿਹਲੇ ਹੋ ਜਾਣਗੇ, ਗੱਡੀ ਸਿਖਾ ਲੈਣਗੇ ਉਹਨੂੰ। ਤੇ ਚਲੋ ਜੀ, ਹੁਣ ਆਪਾਂ ਕਣਕ ਹੈ ਜਿਹੜੀ ਉਹ ਇਕੱਠੀ ਕਰਤੀ। ਤੇ ਉਸ ਤੋਂ ਬਾਅਦ ਹੁਣ ਕਾਬਲੀ ਛੋਲਿਆਂ ਦੀ ਆਪਾਂ ਰੱਖਣੀ ਹੈ ਜੀ ਦਾਲ, ਉਹ ਰਿੰਨ੍ਹਣੀ ਧਰਦੇ ਆਂ, ਨਹੀਂ ਪਤਾ ਕਦੋਂ ਹਨੇਰੀ ਆ ਜੇ। ਫਿਰ ਹੈ ਨਾ ਤੂੜੀ ਤਾੜੀ ਪਾਈ ਹੋਈ ਹੈ, ਡਰ ਲੱਗਦਾ ਵੀ ਕਿਤੇ ਅੱਗ ਨਾ ਪੈ ਜੇ। ਫਟਾਫਟ ਆਪਾਂ ਦਾਲ ਸਬਜ਼ੀ ਰਿੰਨ ਕੇ ਕੰਮ ਨਿਬੇੜਾਂਗੇ। ਰੋਟੀ ਤਾਂ ਚੱਲ ਗੈਸ ਤੇ ਬਣ ਜਾਂਦੀ ਹੈ ਅੰਦਰ, ਤੇ ਇਹ ਦਾਲ ਨੂੰ ਫਿਰ ਟਾਈਮ ਲੱਗ ਜਾਂਦਾ। ਬਾਕੀ ਸਾਨੂੰ ਕੂਕਰ ਦੇ ਵਿੱਚ ਬਣੀ ਹੋਈ ਦਾਲ ਘੱਟ ਸਵਾਦ ਲੱਗਦੀ ਹੈ, ਨਹੀਂ ਗੈਸ ਤੇ ਕੂਕਰ ਤੇ ਰੱਖੀ ਜਾਂਦੀ ਹੈ, ਸਾਨੂੰ ਵਧੀਆ ਨਹੀਂ ਲੱਗਦੀ ਕੂਕਰ ਵਾਲੀ ਦਾਲ। ਸਾਨੂੰ ਗੈਸ ਵਾਲੀ ਦਾਲ ਵੀ ਘੱਟ ਸਵਾਦ ਲੱਗਦੀ ਹੈ। ਸਬਜ਼ੀ ਦਾਲ ਅਸੀਂ ਚੁੱਲ੍ਹੇ 'ਤੇ ਬਣਾ ਕੇ ਰਾਜ਼ੀ ਹਾਂ। ਤਾਂ ਜਦੋਂ ਜਮਾਂ ਐਮਰਜੈਂਸੀ ਜਾਂ ਮੈਥੋਂ ਵੀ ਉੱਥੇ ਚੁੱਲ੍ਹੇ 'ਤੇ ਅੱਗ ਨਹੀਂ ਮਚਾਈ ਜਾਂਦੀ, ਸਮਾਨ ਸਮੂਨ ਲਿਜਾਣਾ ਔਖਾ ਹੋ ਜਾਂਦਾ, ਤਾਂ ਕਰਕੇ ਭਾਵੇਂ ਆਪਾਂ ਨੂੰ ਕਰਨਾ ਪੈ ਜੇ, ਨਹੀਂ ਅਸੀਂ ਜ਼ਿਆਦਾਤਰ ਸਬਜ਼ੀ ਹੈ ਜਿਹੜੀ ਉਹ ਚੁੱਲ੍ਹੇ 'ਤੇ ਹੀ ਬਣਾਉਂਦੇ ਹਾਂ। ਚਲੋ ਜੀ, ਹੁਣ ਆਪਾਂ ਸਬਜ਼ੀ ਧਰਦੇ ਹਾਂ ਰਿੱਝਣੀ ਤੇ ਉਸ ਤੋਂ ਬਾਅਦ ਮੱਝਾਂ ਮੁੱਝਾਂ ਨੂੰ ਪਾਣੀ ਪਿਆਵਾਂਗੇ। ਤੇ ਮੱਝ ਆਪਣੀ ਇੱਕ ਟਾਈਮ ਖੜ੍ਹਦੀ ਹੈ, ਸਵੇਰੇ ਚੋ ਲਈ ਸੀ, ਹੁਣ ਉਹਨੇ ਨਹੀਂ ਖੜ੍ਹਨਾ। ਤੇ ਇਸ ਤੋਂ ਬਾਅਦ ਰੋਟੀ ਪਾਣੀ ਦੀ ਤਿਆਰੀ ਕਰਦੇ ਹਾਂ, ਕੀ ਪਤਾ ਹਨੇਰੀ ਕਦੋਂ ਆ ਜੇ। ਸਾਡਾ ਬਾਕੀ ਸਾਰੇ ਕੰਮ ਨਿਬੜ ਗਏ ਜੀ, ਇੱਕ ਢੋਲ ਭਰਨ ਵਾਲਾ ਰਹਿ ਗਿਆ। ਇਸ ਸਾਲ ਅਸੀਂ ਕਣਕ ਇਸ ਕਰਕੇ ਨਹੀਂ ਘਰੇ ਸਿੱਟੀ ਕਿਉਂ ਮੈਨੂੰ ਪਤਾ ਸੀ ਵੀ ਮੈਥੋਂ ਉਡਾਈ ਨਹੀਂ ਜਾਣੀ, ਫਿਰ ਮੀਂਹ ਆ ਜਾਂਦਾ, ਕਦੇ ਢੱਕ ਲਓ, ਕਦੇ ਕੁਛ ਕਰ ਲਓ, ਔਖਾ ਹੋ ਜਾਂਦਾ। ਮੈਂ ਇੰਨਾ ਕੁ ਕੰਮ ਹੀ ਮਸਾਂ ਕਰਿਆ ਨਾਲ ਹੌਲਾ ਹੌਲਾ ਨਾਲ ਲੱਗ ਕੇ। ਆਪਾਂ ਉੱਥੋਂ ਮੰਡੀ ਚੋਂ ਹੀ ਜੀ ਝਾਰੀ ਚਰਾਈ ਲਿਆਵਾਂਗੇ ਬਸ, ਜਦੋਂ ਸਰਦਾਰ ਜੀ ਵਿਹਲੇ ਹੋ ਗਏ ਲੈ ਆਉਣਗੇ, ਉਸ ਤੋਂ ਬਾਅਦ ਭਰ ਕੇ ਢੋਲ ਆਪਣਾ ਕੰਮ ਨਿਬੜ ਜੂਗਾ। ਬਾਕੀ ਸਾਰਾ ਕੰਮ ਓਕੇ ਹੈ ਜੀ। ਹੁਣ ਵੈਸੇ ਖੇਤਾਂ ਦਾ ਤਾਂ ਚੱਲ ਹੀ ਪਿਆ, ਕਦੇ ਮੱਕੀ ਬੀਜੀ ਹੈ, ਕੁਛ ਕਰਨਾ, ਕੁਛ ਕਰਨਾ, ਇਹ ਚੱਲੀ ਵੀ ਜਾਂਦਾ ਰਹਿੰਦਾ ਹੈ ਨਾ।
ਚਲੋ ਜੀ, ਆਪਾਂ ਹੁਣ ਅੱਗੇ ਸੋਚਦੇ ਹਾਂ ਕੀ ਬਣਨਾ ਚਾਹੀਦਾ ਗੁੜੀਆ ਬਾਰੇ। ਵਧੀਆ 87-88% ਨੰਬਰ ਆ ਗਏ ਉਹਦੇ, ਵਧੀਆ ਲੈ ਗਈ ਨੰਬਰ। ਚਲੋ ਕੁੜੀਆਂ ਤਾਂ ਪੜ੍ਹ ਹੀ ਲੈਂਦੀਆਂ ਨੇ ਜੀ, ਮੁੰਡਿਆਂ ਦਾ ਜ਼ਿਆਦਾ ਔਖਾ ਹੋ ਜਾਂਦਾ ਹੈ ਨਾ। ਚਲੋ ਜੀ, ਬਾਕੀ ਬਾਹਲਾ ਨਾ ਥੋੜ੍ਹੀ ਜਿਹੀ ਸਰੀਰ ਦੀ ਵੀ ਨਾਜ਼ੁਕ ਜਿਹੀ ਐ, ਇੰਨਾ ਜ਼ਿਆਦਾ ਮੈਂ ਤਾਂ ਆਪੇ ਖੁਦ ਹੀ ਨਹੀਂ ਉਹ 'ਤੇ ਪ੍ਰੈਸ਼ਰ ਪਾਉਂਦੀ। ਮੈਂ ਉਹਨੂੰ ਲੜਦੀ ਹੁੰਦੀ ਹਾਂ ਪੇਪਰਾਂ ਵੇਲੇ ਵੀ ਤੂੰ ਘੱਟ ਪੜ੍ਹਿਆ ਕਰ, ਕੋਈ ਗੱਲ ਨਹੀਂ, ਜਮਾਂ 12-12 ਵਜੇ ਤੱਕ, ਸਵੇਰੇ 4 ਵਜੇ ਫੇਰ ਉੱਠ ਖੜ੍ਹਦੀ ਹੈ ਨਾ। ਬੱਚੇ 'ਤੇ ਜ਼ਿਆਦਾ ਪ੍ਰੈਸ਼ਰ ਵੀ ਮਾੜਾ ਹੈ। ਚਲੋ ਜੀ, ਦੇਖਦੇ ਹਾਂ ਕੀ ਬਣਦਾ ਅੱਗੇ ਹੁਣ। 2-3 ਮਹੀਨੇ ਤਾਂ ਹਜੇ ਮਈ, ਜੂਨ, ਜੁਲਾਈ ਤੱਕ ਤਾਂ ਵਿਹਲੇ ਨੇ, ਅਗਸਤ 'ਚ ਹੋ ਸਕਦਾ ਵੀ ਕਲਾਸਾਂ ਸ਼ੁਰੂ ਹੋਣਗੀਆਂ ਇਹਨਾਂ ਦੀਆਂ। ਪਿਆਉਂਦੀ ਲੇਟੀ, ਹੁਣ ਲੇਟੀ ਦੀ ਬਹਿ ਗਿਆ। ਹਾਂ, ਚੱਲ ਪਿਆ ਚੁੱਲ੍ਹਾ ਉਧਰ ਤਾਂ। ਹਾਂ, ਬਸ ਉੱਠ ਖੜ੍ਹ ਹੋਣੇ ਚ ਹੱਥ ਨਾ ਮਾਰ। ਸੈਬੀ ਦੇ ਲੱਗੇ ਪਿਆ। ਦੇਖੋ ਜੀ ਇੱਧਰ। ਵਾਹ, ਮਾਮੂ ਦਾ ਪਾ ਵੀ ਗਿਆ ਛੋਲੇ 'ਚ। ਚਾਹ ਮੱਛਰਦਾਨੀ ਪਰਾਂ ਕਰ ਦੋ, ਕਿਤੇ ਆਪਣਾ ਸਾਰਾ ਭਰ ਜੇ ਇਹ। ਲੈ ਪਿੰਦਰ, ਆ ਜਾ, ਲਸਣ ਚੱਕੀਏ ਬਾਈ।
ਖੜਾ ਹੋ ਜਾ ਭਾਈ।
ਆ ਬੋਰੀਆਂ ਵੀ ਅੰਦਰ ਧਰ ਦੋ, ਤਾਂ ਨੇਰੀ ਆ ਗਈ, ਭਜਾ ਕੇ ਲੈ ਜੂ ਇੱਕ ਇੱਕ ਕਰਕੇ, ਇੱਥੇ ਆਉਣੀ ਨਹੀਂ ਹੈਗੀ ਫਿਰ। ਹਜੇ ਹੋਰ ਵੀ ਕੱਢਣੀਆਂ ਨੇ ਪੰਜ ਸੱਤ। ਪਿੰਦਰ ਆਈਂ ਬਾਈ, ਆ ਮੈਂ ਚੱਕਦੀ ਆਂ ਲਸਣ, ਲੈ ਚੱਕ ਕੇ ਲੈ ਜਾ। ਐਤਕੀ ਤਾਂ ਆਪਣੀ ਲਸਣ ਵੀ ਬਹੁਤ ਲੇਟ ਫੱਟੀ ਐ। ਪਿੰਦਰ, ਤੂੰ ਛੋਟਾ ਜਵਾਕ ਐ, ਪ੍ਰੀਤੀਆਂ ਲਾ ਕੇ ਬਹਿ ਜਾਣਾ। ਤੂੰ ਪਾਣੀ ਉਹ ਕਰ ਦੇ ਬਸ, ਆਪੇ ਵਿੱਚ ਤੂੰ ਸੁੱਕਣ ਨੂੰ ਕੀ ਆ। ਇਹ 'ਚ ਨੂਣ ਪਾਇਆ ਹੋਇਆ? ਨਾ, ਉਹ ਛੇਤੀ ਰਿੰਨ ਜਾਣਗੇ ਨੂਣ ਨਾਲ, ਛੇਤੀ। ਬਸ ਫੇਰ ਠੀਕ ਹੈ, ਜੇ ਪਾਇਆ ਹੋਇਆ।
ਪਾਣੀ ਤਾਂ ਕੱਢਤਾ ਏ।
ਬੇ ਮੈਂ ਮਰ ਜਾਂ, ਇਹ ਸਾਡਾ ਹਲਵਾਈ ਬਦਲ ਗਿਆ ਐਤਕੀ। ਨਹੀਂ, ਨੂਣ ਵਾਲਾ ਪਾਣੀ ਨਹੀਂ ਨਾਲ ਤਾਂ ਛੇਤੀ ਬਣ ਜਾਂਦੇ। ਰੱਬ ਗੱਜ ਪਿਆ। ਚੱਲ ਮੈਂ ਇਹਨਾਂ ਨੂੰ ਚਾਹ ਕਰਕੇ ਦੇਖਦੀ ਹਾਂ ਕਿੰਨਾ ਕੁ ਨੂਣ ਹੈ। ਤੇ ਨਾਲੇ ਆਹ ਸਾਈਕਲ ਇੱਕ ਪਾਸੇ ਲਾ ਬਾਈ, ਵਿਚਾਲੇ ਖੜ੍ਹੀ ਐ। ਵਿਹੜੇ 'ਚ ਸਮਾਨ ਹੀ ਬਾਹਲਾ ਹੋਇਆ ਪਿਆ ਪੁੱਤੇ ਦਾ। ਚਲੋ ਲਸਣ ਚੱਕ ਲਿਆ। ਚਲੋ ਜੀ, ਰੱਬ ਲੱਗ ਗਿਆ ਗੱਜਣ, ਟਾਈਮ ਹੋ ਗਏ ਨੇ 4:30, 4:45। ਹੁਣ ਆਪਾਂ ਸਬਜ਼ੀ ਧਰਤੀ, ਆਪਾਂ ਤਾਂ ਗੰਢਾ ਮਸਾਲਾ ਚੀਰ ਕੇ ਦਾਲ ਦੀ ਤਿਆਰੀ ਕਰਦੇ ਆਂ। ਇਹਨੂੰ ਨਾ ਕਿੱਥੇ ਧਰੇਂਗਾ? ਅੰਦਰ ਧਰਿਆ ਤਾਂ ਅੜ ਕੇ ਫਿਰ ਨਾਲੇ ਤਾਂ ਬੋਰੀਆਂ ਬੂਰੀਆਂ ਧੋ ਕੇ ਸਾਰੀਆਂ ਇਕੱਠੀਆਂ ਕਰਕੇ ਤੈਨੂੰ ਫੜਾ ਦਾਂਗੇ, ਫਿਰ ਪੜਸੱਤੀ ਤੇ ਧਰ ਦੀਂ। ਵਾਧੂ ਸਮਾਨ ਜਿਹੜੇ ਦੀ ਲੋੜ ਨਹੀਂ। ਐਤਕੀ ਤਾਂ ਆਪਣੇ ਚਾਰ ਹੀ ਗੁੱਟੀਆਂ ਲਸਣ ਦੀਆਂ ਨੇ, ਵਾਧੂ ਨਹੀਂ ਹੈਗੀਆਂ। ਬਹੁਤ ਹੈ ਫਿਰ, ਆਪਾਂ ਇੰਨੀ ਖਾਂਦੇ ਤਾਂ ਨਹੀਂ, ਹੁਣ ਗਰਮੀ ਗਰਮੀ ਤਾਂ ਆਪਾਂ ਪਾਉਂਦੇ ਨਹੀਂ। ਹੈਂ, ਕਿੱਥੇ ਰੱਖੇਂਗਾ ਇਹਨੂੰ? ਆ ਇੱਥੇ ਰੱਖ ਦੇ ਗੱਡੀ ਦੇ ਮੂਹਰੇ ਜੇ। ਚਲੋ ਜੀ, ਆਪਾਂ ਕੱਲ੍ਹ ਨੂੰ ਸਾਰੀਆਂ ਪੱਲੀਆਂ ਬੋਰੀਆਂ ਧੋ ਕੇ ਇਹਨੂੰ ਫੜਾ ਦਾਂਗੇ, ਫਿਰ ਇਹ ਉੱਪਰ ਰੱਖ ਦੂਗਾ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।